ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਅਹੁਦੇਦਾਰ ਸਹਿਬਾਨ ਔਰ ਮੰਡਲ ਸਿਰ ਤੇ ਉੱਤੇ ਸਾਰੇ ਜਿਹੜੇ ਪ੍ਰੋਗਰਾਮ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਰੋਸ ਪ੍ਰਦਰਸ਼ਨ ਦੇ ਕੀਤੇ ਜਾ ਰਹੇ ਨੇ ਇਹ ਜਿਹੜੀ ਸੁਤੀ ਹੋਈ ਪੰਜਾਬ ਸਰਕਾਰ ਆ ਜਿਹੜੀ ਭਗਵੰਤ ਮਾਨ ਸਰਕਾਰ ਆ ਉਹਨੂੰ ਚਗਾਉਣ ਦੇ ਲਈ ਜਿਹੜੇ ਅੱਜ ਇਹ ਰੋਸ ਪ੍ਰਦਰਸ਼ਨ ਜਿਹੜੇ ਹਰ ਮੰਡਲ ਸਿਰ ਤੇ ਕੀਤਾ ਜਾ ਰਿਹਾ ਸੋ ਇਹਦੇ ਵਿੱਚ ਅੱਜ ਸਾਰੇ ਸਾਡੇ ਵੱਖ-ਵੱਖ ਮੰਡਲ ਦੇ ਜਿਹੜੇ ਅਹੁਦੇਦਾਰ ਸਹਿਬਾਨ ਔਰ ਵਰਕਰ ਸਹਿਬਾਨ ਪਹੁੰਚੇ ਨੇ ਅੱਜ ਇਹ ਵਿਸ਼ਾ ਜਿਹੜਾ ਆ ਇਹ ਕਿ ਪੰਜਾਬ ਸਰਕਾਰ ਨੇ ਜਿਹੜੇ ਵਾਦੇ 3 ਸਾਲ ਪਹਿਲਾਂ ਕੀਤੇ ਸੀ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਉਹ ਵਾਦੇ ਜਿਹੜੇ ਅੱਜ ਨਾ ਪੂਰੇ ਹੁੰਦੇ ਦਿਖਦੇ ਹੋਏ ਅੱਜ ਜਿਹੜੀ ਭਾਜਪਾ ਸੜਕਾਂ ਤੇ ਆਈ ਆ ਉਹ ਇਸ ਕਰਕੇ ਆਈ ਆ ਕਿ ਲੋਕਾਂ ਨੂੰ ਲੋਕਾਂ ਦੇ ਹੱਕ ਦਵਾਉਣ ਵਾਸਤੇ ਸੋ ਇਹਦੇ ਨਾਲ ਨਾਲ ਅੱਜ ਗੱਲ ਕਰੀਏ ਚਾਹੇ ਸਾਡੀਆਂ ਮਤਾਵਾਵਾਂ ਪੈਣਾ ਦੀ ਗੱਲ ਕਰਦੇ ਆ ਬੜਾ ਵੱਡਾ ਇਹ ਵਿਸ਼ਾ ਆ ਕਿ 1-1000 ਰੁਪਿਆ ਜਿਹੜਾ ਪੰਜਾਬ ਸਰਕਾਰ ਨੇ ਵਾਦਾ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ ਦੇਣ ਦਾ ਉਹ ਅਜੇ ਤੱਕ ਪੂਰਾ ਨਹੀਂ ਹੋਇਆ ਇਸੇ ਤਰ੍ਹਾਂ ਸਾਡੀ ਸਰਕਾਰ ਜਿਹੜੀ ਅੱਜ ਦਿੱਲੀ ਕੁਝ ਕੁ ਦਿਨ ਹੋਏ ਆ ਬਣੀ ਨੂੰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਿਹੜਾ ਦਿੱਲੀ ਦੇ ਮਾਤਾਵਾ ਪੈਨਾ ਦੇ ਨਾਲ ਵਾਦਾ ਕੀਤਾ ਸੀ 2500 ਰੁਪਏ ਦਾ ਉਹ ਅੱਜ ਸਰਕਾਰ ਕੁਝ ਦਿਨ ਹੋਇਆ ਪਹਿਲਾਂ ਬਣੀ ਨੂੰ ਔਰ ਅੱਜ ਵਾਦਾ ਪੂਰਾ ਕਰਕੇ ਅੱਜ ਦਿੱਲੀ ਦੇ ਲੋਕਾਂ ਨੂੰ ਜਿਹੜਾ 2500 ਰੁਪਏ ਦੇਣਾ ਸ਼ੁਰੂ ਕਰ ਦਿੱਤਾ ਭਾਰਤੀ ਜਨਤਾ ਪਾਰਟੀ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਕਿਉਂ ਠੱਗਿਆ ਜਾ ਰਿਹਾ ਹੈ ਜਿਹੜੀਆਂ ਗਰੰਟੀਆਂ ਦੀ ਗੱਲ ਕਰਦੇ ਸੀ ਜਿਹੜੀ 24 25 ਘੰਟਿਆਂ ਦੇ ਵਿੱਚ ਕਹਿੰਦੇ ਸੀ ਐਮਐਸਪੀ ਦੇਣ ਵੱਲੋਂ ਅੱਜ ਇਹਨਾਂ ਨੇ ਜਿਹੜੇ ਕਿਤੇ ਵੀ ਜਿਹੜੀ ਐਮਐਸਪੀ ਦਿਖਦੀ ਨਹੀਂ ਵੀ ਪੰਜਾਬ ਦੇ ਲਈ ਅੱਜ ਕਿਸਾਨ ਜਿਹੜਾ ਖੱਤਲ ਖਵਾਰ ਹੋ ਰਿਹਾ ਔਰ ਸਾਰੀ ਦੀ ਸਾਰੀ ਗੱਲ ਜਿਹੜੀ ਆ ਸੈਂਟਰ ਸਰਕਾਰ ਤੇ ਪਾਰ ਸਰਕਾਰ ਤੇ ਥੋਪੀ ਜਾ ਰਹੀ ਆ ਔਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਪੁਰ ਦੇ ਵਸੀਆਂ ਨੂੰ ਕਿ ਅੱਜ ਜੇ ਹਰਿਆਣੇ ਦੀ ਇਲੈਕਸ਼ਨ ਹੋਈ ਸੀ ਔਰ ਭਾਰਤੀ ਜਨਤਾ ਪਾਰਟੀ ਨੇ ਇਲੈਕਸ਼ਨ ਤੋਂ ਪਹਿਲਾਂ ਹਰਿਆਣੇ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਐਮਐਸਪੀ ਦੇਣ ਦਾ ਅੱਜ ਉਹਨਾਂ ਨੇ ਜਦੋਂ ਵੀ ਸੈਸ਼ਨ ਤੋਂ ਪਹਿਲਾਂ ਸਰਕਾਰ ਬਣ ਤੋਂ ਬਾਅਦ ਪਹਿਲੇ ਸੈਸ਼ਨ ਦੇ ਵਿੱਚ ਜਿਹੜੀ ਪਹਿਲਾ ਐਮਐਸਪੀ ਦੇਣ ਦੀ ਗੱਲ ਕੀਤੀ ਸੀ ਉਹ ਵਾਦਾ ਪੂਰਾ ਕਰਕੇ ਅੱਜ ਹਰਿਆਣੇ ਦੇ ਲੋਕਾਂ ਨੂੰ 23 ਦੀ 23 ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਅੱਜ ਮਿਲ ਰਹੀ ਆ ਅੱਜ ਉੱਥੋਂ ਦਾ ਕਿਸਾਨ ਖੁਸ਼ਾਲ ਅੱਜ ਪੁਛ ਕੇ ਦੇਖੋ ਪੰਜਾਬ ਦੇ ਲੋਕਾਂ ਨੇ ਜਾ ਕੇ ਫਸਲ ਜਿਹੜੀ ਹਰਿਆਣੇ 'ਚ ਵੇਚੀ ਐ ਇਸ ਵਾਰ ਝੋਨਾ ਜਿਹੜਾ ਆ ਆਪਣਾ ਸੋ ਮੈਂ ਤੁਹਾਡੇ ਨਾਲ ਦੱਸਣਾ ਚਾਹੁੰਦਾ ਕਿ ਅੱਜ ਲਾਅ ਇਨ ਆਰਡਰ ਦੀ ਇਹੋ ਜਿਹੀ ਸਥਿਤੀ ਬਣ ਚੁੱਕੀ ਆ ਕਿ ਚਾਹੇ ਸਾਡਾ ਵਪਾਰੀ ਵਰਗ ਹੋਵੇ ਚਾਹੇ ਬਾਜ਼ਾਰ ਦੇ ਦੁਕਾਨਦਾਰ ਭਰਾ ਸਾਥੀ ਨੇ ਅੱਜ ਸਾਰੇ ਹੀ ਪਰੇਸ਼ਾਨ ਨੇ ਕੀ ਕਰੋ ਨਿਕਲਣਾ ਤਾਂ ਔਖਾ ਜਾਂ ਦੁਕਾਨਾਂ ਤੇ ਬੈਠਣਾ ਵੀ ਔਖਾ ਹੋ ਗਿਆ ਕਿ ਪਤਾ ਨਹੀਂ ਕਿਹੜੇ ਵਲੇ ਕਿੰਨੇ ਆਣ ਕੇ ਕਿੱਥੇ ਗੋਲੀ ਮਾਰ ਦੇਣੀ ਆ ਸੋ ਇਹੋ ਜਿਹੇ ਹਾਲਾਤ ਬਣ ਚੁੱਕੇ ਆ ਸਾਡੇ ਪੰਜਾਬ ਦੇ ਬੜੇ ਮੰਦ ਭਾਗੀ ਨਾਲੇ ਗੱਲਾਂ ਕਰਨੀਆਂ ਪੈ ਰੀਆਂ ਨੇ ਕਿ ਕਿੱਦਾਂ ਦਾ ਖੁਸ਼ਹਾਲ ਪੰਜਾਬ ਸੀ ਅੱਜ ਕਿਹੋ ਜਿਹੇ ਸਮੇਜ ਲਿਆ ਕੇ ਇਹਨਾਂ ਨੇ ਖੜਾ ਕਰ ਦਿੱਤਾ ਅੱਜ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਸੜਕਾਂ ਤੇ ਆਈ ਆ ਸੋ ਮੈਂ ਅੱਜ ਦੱਸਣਾ ਚਾਹੁੰਦਾ ਕਿ ਕਰਜ਼ੇ ਨਾਲ ਜੋ ਸਾਡੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ ਨੇ ਅੱਜ ਸਾਡੇ ਪੰਜਾਬ ਦੇ ਸਰ ਜਿਹੜਾ ਕਰਜ਼ਾ ਬੜਾ ਬੇਹੱਦ ਜਿਹੜਾ ਇਹਨਾਂ ਨੇ ਅੱਜ ਜੇ ਬੱਚਾ ਨਵਾਂ ਬੱਚਾ ਜਨਮ ਲੈਂਦਾ ਇਸ ਦੁਨੀਆ ਤੇ ਧਰਤੀ ਤੇ ਆਉਂਦਾ ਔਰ ਪੰਜਾਬ ਦੇ ਵਿੱਚ ਜਨਮ ਲੈਂਦਾ ਤੇ ਅੱਜ 1.5 ਲੱਖ ਰੁਪਈਆ ਉਹਦਾ ਪਹਿਲੇ ਦਿਨੋਂ ਤੇ ਸਰਕਾਰ ਦੇ ਜਿਹੜਾ ਉਹਦੇ ਬੱਚੇ ਦੇ ਹਿੱਸੇ ਆਉਂਦਾ ਇਹੋ ਜਿਹੇ ਹਾਲਾਤ ਜਿਹੜੇ ਆ ਪੰਜਾਬ ਦੀ ਸਰਕਾਰ ਨੇ ਬਣਾਏ ਆ ਅੱਜ ਅਸੀਂ ਇਹ ਝਾੜੂ ਵਾਲੀ ਸਰਕਾਰ ਨੂੰ ਜਗਾਉਣ ਲਈ ਸਾਰੇ ਹੀ ਕਾਰਕਿਰਤਾ ਇਕੱਠੇ ਹੋਏ ਆ ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਆਈ ਪ੍ਰੈਸ ਦਾ ਧੰਨਵਾਦ ਵੀ ਕਰਦਾ ਔਰ ਆਈ ਸਾਰੀ ਹੀ ਸੰਗਤ ਦਾ ਵੀ ਧੰਨਵਾਦ ਕਰਦਾ ਔਰ ਇਸੇ ਤਰ੍ਹਾਂ ਹੀ ਜਿਹੜੇ ਪ੍ਰੋਟੈਸਟ ਆ ਸਾਡੇ ਰੋਸ ਪ੍ਰਦਰਸ਼ਨ ਜਿਹੜੇ ਆ ਇਹ ਸਰਕਾਰ ਨੂੰ ਜਗਾਉਣ ਦੇ ਲਈ ਜਿੰਨਾ ਚਿਰ ਜਾਗੇ ਕੀ ਨਹੀਂ ਇਹ ਝਾੜੂ ਵਾਲੀ ਸਰਕਾਰ ਇਹਨੂੰ ਜਗਾਉਣ ਦੇ ਲਈ ਅਸੀਂ ਇਹ ਸੜਕਾਂ ਤੇ ਜੇ ਸਾਨੂੰ ਜਿੰਨੀ ਮਾਰ ਵੀ ਉਤਰਨਾ ਪਿਆ ਅਸੀਂ ਆਵਾਂਗੇ ਔਰ ਆਪਣੇ ਪੰਜਾਬ ਦੇ ਲੋਕਾਂ ਦੀ ਗੱਲ ਰੱਖਦੇ ਰਾਵ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਅੰਦਰ ਹੀ ਇਹ ਜਿਹੜੀ ਸਾਡੀ ਸਰਕਾਰ ਬਣੀ ਹੈ ਪੰਜਾਬ ਦੀ ਨਕਮੀ ਸਰਕਾਰ ਉਹਦੇ 3 ਸਾਲ ਪੂਰੇ ਹੋਏ ਨੇ لیکن ਇੰਨਾ ਸਾਲਾਂ ਦੇ ਵਿੱਚ ਇਸ ਆਪਦਾ ਸਰਕਾਰ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਪੰਜਾਬ ਦੇ ਅੰਦਰ ਕੋਈ ਵੀ ਜਿਹੜਾ ਇਨਸਾਨ ਹੈ ਨਾਗਰਿਕ ਹੈ ਆਪਣੇ ਆਪ ਨੂੰ ਸੁਰੱਖਿਤ ਨਹੀਂ ਮੰਨ ਰਿਹਾ ਨਸ਼ਾ ਕੋਰੀ ਗੁੰਡਾਗਰਦੀ ਗੈਂਗਵਾੜ ਇੰਨਾ ਕਿ ਵੱਧ ਗਿਆ ਕਿ ਪੰਜਾਬ ਦੇ ਜਿਹੜੇ ਲੋਕ ਨੇ ਸੋਚਣ ਤੇ ਮਜਬੂਰ ਨੇ ਕਿ ਪੰਜਾਬ ਚ ਰਹਿ ਰਹੇ ਆ ਕਿ ਖਤਰਨਾਕ ਸੂਬੇ ਦੇ ਵਿੱਚ ਰਹਿ ਰਹੇ ਆ ਸੋ ਇਸ ਸਰਕਾਰ ਨੂੰ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਕਟਰ ਸੜਕਾਂ ਦੇ ਉੱਤਰੇ ਨੇ ਔਰ ਇਹ ਜਿਹੜਾ ਹੈ ਰੋਸ ਪ੍ਰਦਰਸ਼ਨ ਕਰਕੇ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਕੰਮ ਕਰ ਰਹੇ ਨੇ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਨੇ ਕਿ ਉਹ ਪੰਜਾਬ ਦੇ ਹਿੱਤਾਂ ਨੂੰ ਧਿਆਨ ਚ ਰੱਖਾਣ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਕੰਮ ਕਰੇ ਕਿਉਂਕਿ ਇਹ ਸਰਕਾਰ ਨੇ ਕੁਝ ਨਹੀਂ ਕੀਤਾ ਤਿੰਨਾਂ ਸਾਲਾਂ ਚ ਸਿਵਾਏ ਝੂਠੇ ਲਾਰੇ ਤੇ ਵਾਅਦੇ ਤੋਂ ਭਾਰਤੀ ਜਨਤਾ ਪਾਰਟੀ ਇਸਤੇ ਖਲਾਫ ਆ ਪੂਰੇ ਪੰਜਾਬ ਦੇ ਲੋਕ ਕੇ ਸਰਕਾਰ ਤੋਂ ਦੁਖੀ ਨੇ ਤੋਂ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਕਿ ਸਰਕਾਰ ਦਾ ਪੇਟ ਸਿਆਪਾ ਕਰ ਲਈਏ ਕਿ ਕਿਤੇ ਛੇ ਦਿਨਾਂ ਨੂੰ ਉਹ ਹੋਸ਼ ਆ ਜਾਏ ਜੋ ਲੋਕਾਂ ਨਾਲ ਵਾਅਦੇ ਕੀਤੇ ਨੇ ਕਿਤੇ ਉਹਨਾਂ ਵੱਲ ਵੀ ਧਿਆਨ ਦੇ। ਸਰ ਬਿੱਟਾ ਕਾਰਕਿਰਤਾ ਪਾਤੀ ਜਨਤਾ ਪਾਰਟੀ ਲਦਾਸਪੁਰ ਅੱਜ ਪੂਰੇ ਪੰਜਾਬ ਦੇ ਅੰਦਰ ਜਿਹੜੀ ਪਿਛਲੇ 3 ਸਾਲਾਂ ਤੋਂ ਅੱਜ 3 ਸਾਲ ਜਦ ਸਰਕਾਰ ਦੇ ਪੂਰੇ ਹੋਏ ਨੇ ਆਮ ਆਦਮੀ ਪਾਰਟੀ ਸਰਕਾਰ ਉਹਨੂੰ ਜਗਾਨ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਕਾਰਕਟਰ ਅੱਜ ਸੜਕਾਂ ਦੇ ਉੱਤੇ ਆਇਆ ਕਿਉਂਕਿ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲੇ ਚਾਹੇ ਮਹਿਲਾਵਾਂ ਨੂੰ 1000 ਦਿਨ ਦੀ ਗੱਲ ਕੀਤੀ ਸੀ ਚਾਹੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਚਾਹੇ ਇੰਡਸਟਰੀ ਦੇ ਉੱਤੇ ਉਹਨਾਂ ਨੂੰ 5 ਰੁਪਏ ਯੂਨਟ ਬਿਜਲੀ ਦੇਣ ਦੀ ਗੱਲ ਕੀਤੀ لیکن ਇਹ ਕੋਈ ਵੀ ਵਾਦਾ ਉਹਨਾਂ ਨੇ ਅੱਜ 3 ਸਾਲ ਦੇ ਅੰਦਰ ਪੂਰਾ ਨਹੀਂ ਕੀਤਾ ਅੱਜ ਜੋ 3 ਸਾਲ ਦੀਆਂ ਉਪलब्ਧੀਆਂ ਗਿਣਾ ਰਹੇ ਨੇ ਲੇਕਿਨ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਪਿਛਲੇ 3 ਸਾਲ ਦੇ ਅੰਦਰ ਪੰਜਾਬ ਦੇ ਵਿਕਾਸ ਵਾਸਤੇ ਇੱਕ ਵੀ ਕੰਮ ਨਹੀਂ ਕੀਤਾ ਪੰਜਾਬ ਦੇ ਪੋਲੇ ਪਾਲੇ ਲੋਕਾਂ ਨੂੰ ਲੁੱਟ ਕੇ ਇਹਨਾਂ ਨੇ ਸਰਕਾਰ ਬਣਾਈ ਸੀ ਲੇਕਿਨ ਜੋ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਇੱਕ ਵੀ ਵਾਅਦਾ ਅਜੇ ਤੱਕ ਪੂਰਾ ਨਹੀਂ ਕੀਤਾ ਚਾਹੇ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਹੋਵੇ ਚਾਹੇ ਕਿਸਾਨਾਂ ਨੂੰ ਐਮਐਸਪੀ ਦੇਣ ਦੀ ਗੱਲ ਹੋਵੇ ਚਾਹੇ ਇੰਡਸਟਰੀ ਨੂੰ 5 ਰੁਪਏ ਜੂਲੜ ਬਿਜਲੀ ਦੇਣ ਦੀ ਗੱਲ ਹੋਵੇ ਲੇਕਿਨ ਕੀਤਾ ਤੇ ਕੀਤਾ ਕੀ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਗੁੰਡਾਗਰਦੀ ਦਾ ਰਾਜ ਆ ਪੰਜਾਬ ਦੇ ਅੰਦਰ ਗੈਂਗਸਟਰਾਂ ਦਾ ਰਾਜ ਆ ਪੰਜਾਬ ਦੇ ਅੰਦਰ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈ ਅੱਜ ਸਰਕਾਰ ਵੀ ਸੁੱਤੀ ਪਈ ਆ ਪ੍ਰਸ਼ਾਸਨ ਵੀ ਸੁੱਤਾ ਪਿਆ ਹੈ ਅੱਜ ਪੂਰੇ ਪੰਜਾਬ ਦੇ ਅੰਦਰ ਜਿਹੜੀ ਨੌਜਵਾਨੀ ਨੂੰ ਜਿਨ੍ਹਾਂ ਨੂੰ ਕਹਿੰਦੇ ਸੀ ਅਸੀਂ ਆਂਦੇ 15 ਦਿਨ ਦੇ ਅੰਦਰ ਨਸ਼ਾ ਖਤਮ ਕਰ ਦੇਵਾਂਗੇ 3 ਸਾਲ ਦੇ ਅੰਦਰ ਖਤਮ ਕੀ ਕਰਨਾ ਅੱਜ ਨਸ਼ਾ ਕਿਸ ਸੀਮਾ ਦੇ ਉੱਤੇ ਪਹੁੰਚ ਗਿਆ ਕਿੰਨਾ ਨਸ਼ਾ ਅੱਜ ਪੰਜਾਬ ਦੇ ਅੰਦਰ ਕਿੰਨੀ ਪੰਜਾਬ ਦੀ ਨੌਜਵਾਨੀ ਖਰਾਬ ਹੋ ਰਹੀ ਆ ਇਸ ਕਰਕੇ ਅੱਜ ਸਰਕਾਰ ਨੂੰ ਜਗਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਕਟਰ ਅੱਜ ਸੜਕਾਂ ਦੇ ਉੱਪਰ ਆਇਆ ਕਿ ਸੁੱਤੀ ਪਈ ਜਿਹੜੀ ਸ਼ਰਾਬੀ ਸਰਕਾਰ ਆ ਉਹਨੂੰ ਜਗਾਇਆ ਉਹਨੂੰ ਹਿਲਾਉਣ ਵਾਸਤੇ